ਤੂੰ ਨਾ ਮੈਂ ਮੇਰੀ ਗੱਲ ਸੁਣ ਲੈ, ਤੂੰ ਇਹ ਘਰੋਂ ਵਗ ਜਾ, ਆਪਦੇ ਉਹਦੇ ਭਰਾ ਭਰਜਾਈ ਕੋਲੇ ਵਗ ਜਾ, ਜਾਂ ਉਹ ਬਠਿੰਡੇ ਵਾਲਾ ਮਾਮਾ ਗਾ ਉਹਦੇ ਕੋਲੇ ਵਗ ਜਾ, ਨਾ ਤਾਂ ਸ਼ਹਿਰ 'ਚ ਵਧੀਆ ਤੂੰ ਦਵਾਈ ਲੈ ਲਈ, ਉੱਥੇ ਰਹਿ ਆਪਦਾ।
ਅੱਛਾ, ਹੁਣ ਮੈਂ ਘਰੋਂ ਵਗ ਜਾਂ ਜੇ ਮੈਂ ਬਿਮਾਰ ਆ?
ਹੋਰ ਇਹ ਘਰ ਛੱਡ ਕੇ ਵਗ ਜਾ।
ਐਂ ਕਿ ਮੈਂ ਘਰ ਛੱਡ ਕੇ ਵਗ ਜਾਂ? ਘਰ ਮੇਰਾ ਹੈ।
ਤੇਰਾ ਕਿੱਥੇ? ਹੁਣ ਤਾਂ ਤੂੰ ਤੇਰੇ ਮੁੰਡੇ ਦੇ ਨਾਂ ਤੇ ਵਸੀਅਤ ਕਰਾ ਰੱਖੀ ਹੈ ਘਰ ਦੀ, ਹੁਣ ਇਹ ਘਰ ਉਹਦੀ ਹੋਇਆ। ਲੈ ਫੜ ਤੇਰੇ ਕੱਪੜੇ, ਆਪਦੇ ਹੁਣ ਭਰਾ ਭਰਜਾਈ ਕੋਲੇ ਜਾ ਜਾਂ ਬਠਿੰਡੇ ਵਾਲੇ ਮਾਮੇ ਕੋਲੇ ਵਗ ਜਾ ਜਾਂ ਮਾਸੀਆਂ ਕੋਲੇ ਵਗ ਜਾ, ਕੋਈ ਤਾਂ ਤੇਰਾ ਇਲਾਜ ਕਰਾਊ ਹੀ।
ਚੱਲ ਪੁੱਤ, ਵਗ ਜਾਨੀ ਆ, ਜਿਹੋ ਜਿਹਾ ਕਿਸਮਤ ਚ ਲਿਖਿਆ ਭੋਗਾਂਗੀ।
ਚਲ ਭਾਂਡੇ ਤਾਂ ਮਾਂਜ ਲਏ, ਹੁਣ ਮੰਮੀ ਨੂੰ ਕਹਿੰਦੀ ਆ ਮੰਮੀ ਮਟਰ ਕੱਢ ਦੂਗੀ, ਫ੍ਰੀ ਬੈਠੇ ਹੋਣੇ ਵੀ ਉਹ। ਕੀ ਕਰੀ ਜਾਂਦੇ ਸੀ ਮੰਮੀ?
ਕੁਛ ਨਹੀਂ, ਆ ਦੇਖੀ ਜਾਨੀ ਆ ਕੀ ਸੋਹਣੀਆਂ ਫਿਲਮਾਂ ਜਿਹੀਆਂ ਆਉਂਦੀਆਂ ਨੇ ਇਹ 'ਚ।
ਹੋਰ ਹੁਣ ਤਾਂ ਸਾਰੇ ਬਣਾਉਣ ਲੱਗ ਗਏ ਨੇ, ਜਿਹਨੂੰ ਵੀ ਦੇਖਦੇ ਆ ਉਹੀ ਕਈ ਕਈ ਕੋਈ ਕਿਵੇਂ ਬਣਾ ਜਾਂਦਾ, ਕੋਈ ਕਿਵੇਂ।
ਹਾਂ, ਮੈਂ ਦੇਖੀ ਸੋਹਣੀ ਸਬਜ਼ੀਆਂ ਦੱਸੀ ਜਾਂਦੇ ਨੇ ਇਹਦੇ ਵਿੱਚ।
ਹਾਂ, ਇਹ ਵੀ ਮੈਂ ਤਾਂ ਮੈਂ ਕਿਹਾ ਮੰਮੀ ਤੁਸੀਂ ਮਟਰ ਕਰ ਲੈਣੇ ਉਹਨਾਂ ਟਾਈਮ ਤੇ ਉਹਦਾ ਭਾਂਡੇ ਭੁੰਡੇ ਤਾਂ ਸਾਫ਼ ਕਰਤੇ ਸੀਗੇ, ਫਿਰ ਟਾਈਮ ਨਾਲ ਹੀ ਬਣਾ ਲਾਂਗੇ ਰੋਟੀ।
ਕੱਢ ਦਿੰਦੀ ਹਾਂ।
ਮੈਂ ਆਟਾ ਉਟਾ ਗੁੰਨ ਲੈਣੀ ਮੈਂ ਕਿਹਾ ਚੱਲ ਮਸਾਲਾ ਗ੍ਰਾਈਂਡ ਕਰ ਲੈਂਦੇ ਉਹਨਾਂ ਟਾਈਮ, ਬਾਅਦ ਚ ਆਟਾ ਗੁੰਨ ਲੂੰ। ਚਲੋ ਹੁਣ ਤਾਂ ਤੁਸੀਂ ਮਟਰ ਕਰ ਲਓ, ਹੋਰ ਫਿਰ ਲੇਟ ਹੋ ਜਾਣਾ।
ਕਰ ਲੈ ਸੁਨੇਹਾ ਕਰ ਲੈ। ਸੁਨੇਹਾ ਕੰਮ ਨਿਬੜ ਜਾਣਗੇ। ਹੁਣ ਤਾਂ ਲਾਈਟ ਦਾ ਵੀ ਨਹੀਂ ਪਤਾ, ਸੁਨੇਹੇ ਕੱਟ ਲਾ ਦਿਆ ਕਰਨਗੇ, ਮੱਛਰ ਪਾ ਜਾਣਾ ਨਾਲੇ। ਨਾਲੇ ਹੁਣ ਮੁੰਡਾ ਸੁੱਤਾ ਪਿਆ, ਇਹ ਸੁੱਤੇ ਸੁੱਤੇ ਕੰਮ ਨਿਬੜ ਜੂਗਾ। ਅੱਜ ਕੱਲ੍ਹ ਤਾਂ ਨੇਰੀ ਨੂਰੀ ਦਾ ਵੀ ਤਵਾਰ ਨਹੀਂ ਹੈਗਾ, ਉਹਦੀ ਚੱਲ ਪੈਂਦੇ ਨੇ, ਰੇਤਾ ਪੈਂਦਾ ਅੱਧਾ ਦਾਲ ਸਬਜ਼ੀਆਂ 'ਚ ਫਿਰ।
ਕਿੰਨੇ ਕੁ ਰਹਿ ਗਏ ਮੰਮੀ ਮਟਰ?
ਬਸ ਕੱਢ ਤੇ ਮਟਰ ਤਾਂ ਲੈ ਜਾ।
ਹੋਰ ਮੈਂ ਕਿਹਾ ਟਾਈਮ ਨਾਲ ਧਰ ਦੇ, ਉੱਠਣਾ ਆਇਆ ਫਿਰ ਉਹਨੇ ਕੰਮ ਵੀ ਨਹੀਂ ਕਰਨ ਦੇਣਾ ਕਿਸੇ ਨੂੰ।
ਨਾ ਲੈ ਜਾ, ਲੈ ਆ ਚਾਲੂ ਨੇ ਆ ਕੀ ਹੋ ਗਿਆ।
ਕੋਈ ਨਹੀਂ, ਚੀਰ ਹੋ ਜਾਂਦੀ ਤਾਂ
ਮੈਂ ਸਕਨੀ ਗੇੜਾ ਮਾਰ ਕੇ ਆਉਣੀ ਆ, ਦੇਖ ਲੈਣ ਪਾਣੀ ਤਾਂ ਨਹੀਂ ਪਿਆਰਾ।
ਠੀਕ ਆ, ਪਿਆ ਹੋ ਜਾ। ਚੱਲ ਆਲੂ ਰਹਿ ਗਏ ਕੱਲੇ, ਉਹ ਚੀਰ ਦਿੰਦੀ ਹੈਗੀ। ਹੁਣ ਇੱਕ ਗੱਲ ਤਾਂ ਹੈਗੀ ਐ, ਮੰਮੀ ਮੇਰੇ ਨਾਲ ਕੰਮ ਤਾਂ ਕਰਵਾ ਦਿੰਦੇ ਨੇ, ਉਹੀ ਕਹਿ ਦਿੰਦੇ ਨੇ ਲੋਕ ਵੀ ਸੱਸਾਂ ਮਾੜੀਆਂ ਹੁੰਦੀਆਂ ਨੇ, ਸੱਸ ਨਾ ਹੋਵੇ। ਜੇ ਨਾ ਹੋਵੇ ਲੈ ਇਕੱਲੇ ਜਾਣੇ ਨੂੰ ਤਾਂ ਜਮੀ ਸੁਰਤ ਨਾ ਮਿਲੇ ਸਾਰਾ ਦਿਨ ਕੰਮ ਕਰਨ ਦੀ। ਹੁਣ ਚੱਲ ਕੋਲੋਂ ਮਟਰ ਕੱਢਤੇ, ਹੁਣ ਜਿੰਨੇ 'ਚ ਮੈਂ ਮਟਰ ਕੱਢਦੀ ਇੰਨੇ 'ਚ ਮੈਂ ਸਬਜ਼ੀ ਬਣਾ ਦੂੰਗੀ। ਕਈ ਵਾਰ ਕੋਲੋਂ ਭਾਂਡੇ ਮਾਂਜ ਦਿੰਦੇ ਨੇ, ਆਟਾ ਗੁੰਨ ਦਿੰਦੇ ਨੇ, ਕਈ ਵਾਰ ਚੱਲ ਰੋਟੀਆਂ ਵੀ ਲਾ ਦਿੰਦੇ ਜਦੋਂ ਮੈਂ ਪੋਚੇ ਵਗੈਰਾ ਲਾਉਣੇ ਹੁੰਦੀ ਆ। ਜੇ ਨਾ ਹੋਣ ਤਾਂ ਮੈਂ ਤਾਂ ਇਕੱਲੀ ਜਾਣੀ, ਸਾਰਾ ਦਿਨ ਸੁਰਤ ਨਾ ਮਿਲੇ ਮੈਨੂੰ ਤਾਂ। ਵਧੀਆ ਚੱਲ ਹਰੇਕ ਦੀ ਸੱਸ ਤਾਂ ਹੋਣੀ ਚਾਹੀਦੀ ਆ, ਐਵੇਂ ਲੋਕ ਕਹਿ ਦਿੰਦੇ ਨੇ ਵੀ ਨਾ ਹੁਣ, ਪਤਾ ਨਹੀਂ ਕਾਹਤੋਂ ਕਹਿ ਦਿੰਦੇ ਨੇ।
ਵਧੀਆ, ਚੱਲ ਮੇਰੀ ਸੱਸ ਤਾਂ ਹੈਗੀ ਹੈਗੀ, ਮੈਨੂੰ ਇੰਨੀ ਮਦਦ ਮਿਲ ਜਾਂਦੀ ਹੈ ਕੰਮ 'ਚ। ਮੰਮੀ, ਕੀ ਹੋ ਗਿਆ? ਇੰਨੀ ਖੰਗੀ ਇੰਨੇ, ਤੁਸੀਂ ਕੋਈ ਦਵਾਈ ਲੈ ਲੈਂਦੇ ਨਾ।
ਪਤਾ ਹੀ ਨਹੀਂ ਕਾਹਦੇ ਨਾਲ ਹੋ ਗਈ ਖੰਘ।
ਉਹ ਘਰੇ ਪਈ ਸੀ ਸ਼ੀਸ਼ੇ ਚੋਂ ਲੈ ਲੈਂਦੇ, ਵਧੀਆ ਦਵਾਈ ਆ ਉਹ।
ਉਹ ਚੋਂ ਤਾਂ ਮੈਂ ਪੀ ਲਈ, ਕੋਈ ਫਰਕ ਨਹੀਂ ਪੈਂਦਾ ਹੈਗਾ।
ਅੱਛਾ।
ਹਾਂ।
ਫਿਰ ਸੁੱਖੀ ਨੂੰ ਆ ਜਾਣ ਤੇ ਉਹਨੂੰ ਕਹਿ ਦਿੰਦੇ ਆ, ਕੋਈ ਵਧੀਆ ਡਾਕਟਰ ਤੋਂ ਦਵਾਈ ਦਵਾ ਲਿਆਊਗਾ।
ਹਾਂ, ਆ ਜਾਂਦੇ ਸੁੱਖੀ ਨੂੰ, ਫਿਰ ਲਿਆਵਾਂ ਕੋਈ ਟੈਸਟ ਟੁਸਟ ਕਰਵਾ ਕੇ ਦੇਖੋ।
ਹੋਰ ਕਿੰਨੇ ਦਿਨ ਹੋ ਗਏ ਹੁਣ ਖੰਘ ਲੱਗੀ ਨੂੰ?
ਹਟਦੀ ਨਹੀਂ ਹੈਗੀ ਦਵਾਈਆਂ ਨਾਲ, ਪਤਾ ਨਹੀਂ ਕੀ ਹੋ ਗਿਆ ਸੀ, ਕਾਹਤੋਂ ਆਈ ਹੋ ਗਈ।
ਠੀਕ ਆ, ਫਿਰ ਉਹਨੂੰ ਆ ਜਾਣ ਦੋ ਤੇ ਲਿਆਊ ਉਹ ਦਵਾਈ ਦਵਾ ਕੇ ਫਿਰ।
ਚੱਲ ਮੈਨੂੰ ਪਾਣੀ ਦੀ ਘੁੱਟ ਲਿਆ ਦੇ ਦੇ।
ਹਾਂ, ਲਿਆ ਮੈਂ ਪਾਣੀ। ਮੰਮੀ, ਪਾਣੀ।
ਸੁੱਖੀ ਨਹੀਂ ਆਇਆ ਹੈਗਾ, ਪਤਾ ਨਹੀਂ ਕੀ ਕਰਨ ਲੱਗ ਗਿਆ। ਜਾਈ ਆਉਂਦੇ ਡਾਕਟਰ ਦੇ, ਫਿਰ ਲੇਟ ਹੋ ਜਾਣੀ। ਐਵੇਂ ਕੋਈ ਟੈਸਟ ਕਰਵਾ ਕੇ ਪਤਾ ਲੱਗ ਜੂ ਵੀ ਕਾਹਤੋਂ ਨਹੀਂ ਹਟਦੀ ਖੰਘ। ਐ ਨਹੀਂ ਪਤਾ ਕੋਈ ਟੀਬੀ ਹੋ ਗਈ ਹੋਵੇ। ਖੰਘ ਦੀ ਕਿਹੜਾ ਅੱਜ ਕੱਲ੍ਹ ਸਵਾਰੀ ਇੰਨੇ ਤੋਂ ਉਸ ਤੋਂ ਵਾਧਾ ਵੱਧ ਜਾਂਦਾ।
ਮਾਂ, ਕੀ ਹੋ ਰਿਹਾ ਗਾ ਤੈਨੂੰ?
ਹਾਂ ਪੁੱਤ। ਕੁਛ ਨੀ ਹੋਇਆ ਪੁੱਤ, ਖੰਘ ਜਿਹੀ ਛਿੜੀ ਜਾਂਦੀ ਰਹਿੰਦੀ ਹੈ ਸਾਰਾ ਦਿਨ।
ਅੱਛਾ, ਉਹ ਮੈਨੂੰ ਵੀ ਗੁਰਪ੍ਰੀਤ ਨੇ ਦੱਸਿਆ ਗਾ, ਕਹਿੰਦੀ ਮੰਮੀ ਜ਼ਿਆਦਾ ਬਿਮਾਰ ਹੋ ਰਹੀ ਹੈ, ਕਹਿੰਦੀ ਸਾਰੀ ਰਾਤ ਖੰਘੀ ਖੰਘੀ ਜਾਂਦੀ ਸੀਗੀ।
ਹੋਰ ਵਾਧਾ ਮੁੱਕੜ ਜਾਂਦਾ ਜਦੋਂ ਖੰਘ ਛਿੜੀ ਜਾਂਦੀ ਹੈ ਫਿਰ।
ਚੱਲ ਫਿਰ ਆਪਾਂ ਦਵਾਈ ਲੈਣਾ ਸ਼ਹਿਰ ਜਾ ਕੇ।
ਦੇਖ ਲਓ, ਤਾਂ ਮੈਂ ਲੈ ਲਈ ਸੀ ਦਵਾਈ। ਕੀ ਆ ਫਰਕ ਪੈ
ਉਹ ਇੱਥੋਂ ਵਾਲੀ ਦਵਾਈ ਨਾਲ ਨਹੀਂ, ਆਪਾਂ ਟੈਸਟ ਟੂਸਟ ਕਰਵਾ ਲਾਂਗੇ ਉੱਥੇ।
ਚੱਲ ਟੈਸਟ ਕਰਵਾ ਜਾਣਾ ਫਿਰ ਆਪਾਂ।
ਹੋਰ ਫਿਰ ਮਾੜੀ ਜਿਹੀ ਗੱਲ ਤੇ ਵਾਧਾ ਵੱਧ ਜਾਂਦਾ ਗਾ, ਹੁਣ ਤਾਂ ਖੰਘ ਹੀ ਹੈ।
ਚੱਲ ਫਿਰ ਬਾਅਦ ਚੱਲਦੇ ਹਾਂ, ਫਿਰ ਲੇਟ ਹੋ ਜਾਵਾਂਗਾ।
ਹੋਰ ਹੁਣ ਚੱਲ ਚੰਗਾ, ਮੈਂ ਲਿਆਉਣਾ ਮੋਟਰਸਾਈਕਲ ਕੱਢ ਕੇ, ਤੂੰ ਆ ਜਾ ਹੈ।
ਲੈ।
ਹੋਰ ਭੀੜੀ ਵਾਲੀ ਸੀ।
ਆ ਗਏ ਤੁਸੀਂ?
ਹਾਂ ਹਾਂ, ਆ ਗਏ। ਪਾਣੀ ਲਿਆ ਕੇ ਦੇ।
ਮੈਂ ਪਾਣੀ ਲੈ, ਹਾਂਜੀ, ਲਿਆਉਣੀ।
ਹਾਂ।
ਭੀੜ ਵਾਲੀ ਹੁੰਦੀ ਹੈ ਡਾਕਟਰਾਂ ਦੀ।
ਹੋਰ ਹੋਈ ਬਾਹਲਾ ਰਿਹਾ, ਬਿਮਾਰੀ ਚੱਲ ਰਹੀ ਹੈ ਨਾ।
ਹੋਰ।
ਕੀ ਕਹਿੰਦਾ ਡਾਕਟਰ ਫਿਰ?
ਡਾਕਟਰ ਕਹਿੰਦਾ 5-7 ਦਿਨਾਂ ਦੀ ਦਵਾਈ ਖਾ ਕੇ ਦੇਖੋ, ਜੇ ਤਾਂ ਹੋ ਗਈ ਖੰਘ ਸੈੱਟ ਫਿਰ ਤਾਂ ਠੀਕ ਹੈ, ਨਹੀਂ ਕਹਿੰਦਾ ਫਿਰ ਟੀਬੀ ਦੇ ਟੈਸਟ ਕਰਵਾਉਣੇ ਪੈਣਗੇ।
ਅੱਛਾ। ਅੱਛਾ।
ਹੂੰ।
ਮੈਂ ਮੰਮੀ ਤੁਹਾਨੂੰ ਕਿੱਦਣ ਦੀ ਤਾਂ ਕਹੀ ਨਹੀਂ ਵੀ ਤੁਸੀਂ ਚੰਗੀ ਤਰ੍ਹਾਂ ਦਵਾਈ ਲੈ ਲਓ, ਟੈਸਟ ਟੁਸਟ ਕਰਵਾ ਕੇ। ਹੁਣ ਘੱਟੋ ਘੱਟ ਨਾ 10 ਦਿਨ ਹੋ ਗਏ ਉਹਨੂੰ ਆਹ ਖੰਘ ਲੱਗੀ ਨੂੰ, ਹੁਣ ਟੀਬੀ ਦਾ ਫਿਰ ਹੋਊਗਾ ਹੀ।
ਉਹ ਟੀਬੀ ਉਹਨਾਂ ਨੇ ਐਂ ਨਹੀਂ ਕਿਹਾ ਵੀ ਟੀਬੀ ਹੋ ਗਿਆ।
ਦਵਾਈ
ਤਾਂ ਹੀ ਤਾਂ ਫਿਰ ਆਰਾਮ ਨਹੀਂ ਆਉਂਦਾ, ਉਹਨਾਂ ਦਾ ਕਹਿਣ ਦਾ ਮਤਲਬ ਤਾਂ ਇਹੀ ਹੋਇਆ ਨਾ।
ਚੱਲ ਕੋਈ ਨਾ, 5 ਦਿਨਾਂ ਦੀ ਦਵਾਈ ਦਿੱਤੀ ਹੈ, ਇਹ ਖਾ ਕੇ ਦੇਖਦੇ ਹਾਂ ਆਪਾਂ, ਜੇ ਫਰਕ ਪੈ ਗਿਆ ਫਿਰ ਤਾਂ ਲੋੜ ਹੀ ਨਹੀਂ ਕਹਿੰਦਾ ਹੁਣ ਦੀ। ਜੇ ਕਹਿੰਦਾ ਨਾ ਫਰਕ ਪਿਆ ਫਿਰ ਭਾਈ ਦਿਖਾ ਜਿਓ ਕਹਿੰਦਾ, ਫਿਰ ਟੈਸਟ ਕਰਵਾਵਾਂਗੇ।
ਅੱਛਾ।
ਦਵਾਈ ਤਾਂ ਮੋਰੂ ਲਈ ਗਈ, ਕੋਈ ਫਰਕ ਹੀ ਨਹੀਂ ਪੈਂਦਾ ਹੈਗਾ।
ਹੋਰ ਹੁਣ ਵੀ ਕਿਹਾ ਸੀਗਾ ਮੈਂ ਤੁਹਾਨੂੰ ਵੀ ਤੁਸੀਂ ਦਵਾਈ ਦਵਾ ਲਿਓ, ਤੇ ਇਸ ਲਈ ਕੋਈ ਨਾ ਇੱਥੋਂ ਲੈ ਆਉਂਗੀ, ਤਾਂ ਕਰਕੇ ਅੱਜ ਵਗ ਗਏ ਨੇ, ਨਹੀਂ ਤਾਂ ਪਤਾ ਨਹੀਂ ਕੀ ਹੁੰਦਾ।
ਇੱਕ ਤਾਂ ਮੈਂ ਤੂੰ ਕੋਈ ਨਾ ਘਿਓ ਵਾਲੀਆਂ ਚੀਜ਼ਾਂ ਨਾ ਖਾਇਆ ਕਰ, ਤਲੀਆਂ ਫਲੀਆਂ ਚੀਜ਼ਾਂ।
ਕੁਛ ਨਹੀਂ ਖਾਂਦੀ ਪੁੱਤ, ਮੈਂ ਤਾਂ ਸਾਰਾ ਕੁਝ ਛੱਡ ਰੱਖਿਆ।
ਹੋਰ।
ਦਾਲ ਚ ਵੀ ਨਹੀਂ ਪਾਉਂਦੀ ਮੈਂ ਤਾਂ।
ਇਹਦੇ ਨਾਲ ਵੀ ਹੋ ਜਾਂਦਾ ਫਿਰ, ਠੰਡਾ ਪਾਣੀ ਪੀਤਾ ਜਾਂਦਾ ਨਾ, ਉਹਦੇ ਕਰਕੇ ਹੋ ਜਾਂਦਾ।
ਹਾਂ, ਮੈਂ ਤਾਂ ਲੱਸੀ ਲੁੱਸੀ ਵੀ ਛੱਡ ਰੱਖੀ ਆ, ਉਹ ਵੀ ਨਹੀਂ ਪੀਂਦੀ।
ਹੂੰ। ਚੱਲ ਠੀਕ ਆ, ਹੁਣ ਗੌਰ ਨਾਲ ਦਵਾਈ ਲੈ ਲਈ।
ਕੋਈ ਨੀ, ਮੈਂ ਦਵਾਈ ਲੈ ਲਊ।
ਚੱਲ ਮੈਂ ਦੇਖਦਾ, ਪਸ਼ੂਆਂ ਨੂੰ ਨੀਰਾ ਪਾਇਆ ਤਾਂ ਨਹੀਂ?
ਨਾ।
ਚੱਲ ਮੈਂ ਜਾਨਾ ਗਾ ਪਸ਼ੂ ਕੰਨੀ ਦੇਖਦਾ ਗਾ, ਆਪਣੇ ਤਾਂ ਨੀਰਾ ਪਾਉਣਾ ਨਾਲ ਪਾਣੀ ਪਿਆਉਣਾ।
ਠੀਕ।
ਮੰਮੀ ਨੂੰ ਦੇ ਦੇ ਦਵਾਈ ਧਿਆਨ ਨਾਲ ਹੈ।
ਕੋਈ ਗੱਲ ਨਹੀਂ, ਦੇ ਦੂੰਗੀ। ਹੁਣੀ ਦੇਣੀ ਇੱਕ ਵਾਰ ਦਵਾਈ ਤੇ ਖੜ ਕੇ?
ਹਾਂ, ਇੱਕ ਵਾਰੀ ਦੇ ਦੀ ਹੁਣ, ਇੱਕ ਸਵੇਰੇ ਦੇ ਦੀ।
ਠੀਕ। ਆ ਬੁੜੀ ਨਾ ਕਿਵੇਂ ਲਹੂ ਪੀਗਾ, ਕਿਵੇਂ ਖੰਘਦੀ ਆ ਹੁਣ, ਦੂਜਿਆਂ ਨੂੰ ਵੀ ਨੀ ਪੈਣ ਮਰਨ ਦਿੰਦੀ ਹੈਗੀ। ਪਹਿਲਾਂ ਕਿਹਾ ਸੀ ਵੀ ਦਵਾਈ ਲਿਆ, ਉਹ ਤਾਂ ਨਾ ਮੈਂ ਹੀ ਆਰਾਮ ਆਊਗਾ ਬਸ ਆਹੀ ਦਵਾਈ ਨਾਲ ਹੀ। ਮੈਂ ਤਾਂ ਇੱਥੋਂ ਹੀ ਦਵਾਈ ਲਿਆਊ ਪਿੰਡ ਦੀ। ਵੀ ਤੂੰ ਪਹਿਲਾਂ ਹੀ ਗੌਰ ਨਾਲ ਦਵਾਈ ਲੈ ਲਈ, ਆਰਾਮ ਆਊ। ਹੁਣ ਕਿਵੇਂ ਲੱਗਿਆ ਸਾਰੀ ਰਾਤ ਖੰਘਣ, ਮਾੜੀ ਜਿਹੀ ਅੱਖ ਲੱਗਦੀ ਉਹਦੀ ਖਾਊਂ ਖਾਊਂ ਕਰਨ ਲੱਗ ਜਾਂਦੀ ਹੈ। ਆਪਦਾ ਤਾਂ ਅੱਗੇ ਪਈ ਰਹੂਗੀ, ਦੂਜਿਆਂ ਨੇ ਵੀ ਉੱਠਣਾ ਟਾਈਮ ਸਿਰ ਤੇ ਕੰਮ ਨਹੀਂ ਕਰਨਾ ਹੈਗਾ। ਲਹੂ ਪੀਤਾ ਕਿੱਥੋਂ ਇਹਨੇ। ਮੰਮੀ ਕਿੱਧਰ ਇਹਨੇ ਆ?
ਹਾਂ ਪੁੱਤ, ਨਹਾ ਕੇ ਆਉਣੀ।
ਨਾ ਕੇ ਤਾਂ ਆਉਣੀ ਆਪਦੇ ਕੱਪੜੇ ਜਿਹੜੇ ਲਾਹੇਂਗੀ ਨਾ ਅੱਡ ਰੱਖ ਦੇ ਉੱਥੇ, ਅੱਡ ਧੋਵਾਂਗੇ ਤੇਰੇ ਕੱਪੜੇ।
ਕੋਈ ਇੱਕ ਪਾਸੇ ਟੰਗ ਦੂੰ ਪੁੱਤ, ਕੋਈ ਨੀ।
ਸਾਬਣ ਵੀ ਬਾਹਰ ਰੱਖ ਦੇ ਉੱਥੋਂ, ਸਾਬਣਦਾਨੀ ਚੋਂ ਅਸੀਂ ਅੱਡ ਲਾ ਲਾਂਗੇ, ਸਾਨੂੰ ਵੀ ਬਿਮਾਰ ਕਰੇਂਗੀ।
ਕੋਈ ਨੀ।
ਲੈ ਫੜ ਮੰਮੀ, ਰੋਟੀ ਖਾ ਲਾ।
ਕਿੰਨੀ ਖੰਘ ਹੋਈ ਪਈ ਆ। ਦਵਾਈ ਦਵਾਈ ਲੈਂਦੀ ਨੀ ਹੁੰਦੀ ਜਿਹੜੀ ਦਵਾ ਕੇ ਲੈ ਕੇ ਆਇਆ ਤੈਨੂੰ?
ਲੈ ਲੈਣੇ ਪੁੱਤ ਦਵਾਈ ਨੂੰ।
ਕੋਈ ਫਰਕ ਤਾਂ ਦੀਦਾ ਨਹੀਂ ਹੈਗਾ ਵੀ ਤੈਨੂੰ ਮਾੜਾ ਮੋਟਾ ਹੀ ਫਰਕ ਪਿਆ ਵੀ ਰਾਤ ਨੂੰ ਵੀ ਐਂ ਖੰਘੀ ਜਾਂਦੀ ਰਹਿਣੀ ਤੂੰ ਤਾਂ।
ਫਿਰ ਮੇਰੇ ਕਿਹੜਾ ਸਾਰੇ ਹੈ, ਛਿੜੀ ਜਾਂਦੀ ਹੈ।
ਜੇ ਤੂੰ ਦਵਾਈ ਲੈਣਾ ਤਾਂ ਮੈਂ ਕਿਹੜੀ ਦਵਾਈ ਲੈਂਦੀ ਹੋਣੀ, ਫਿਰ ਤੈਨੂੰ ਆਰਾਮ ਵੀ ਨਾ ਹੋਵੇ ਜੇ ਤੂੰ ਦਵਾਈ ਲੈ ਕੇ ਵੀ ਕਹਿੰਦੀ ਵੀ ਮੈਨੂੰ ਤਾਂ ਭੋਰਾ ਫਰਕ ਨਹੀਂ ਪਿਆ ਹੈਗਾ। ਨਾ ਸਾਰੀ ਰਾਤ ਤੂੰ ਖਾਉਂ ਖਾਉਂ ਕਰੀ ਜਾਂਦੀ ਰਹਿਣੀ ਆ। ਤੂੰ ਦਵਾਈ ਲੈਂਦੀ ਵੀ ਹੈ ਕਿ ਲੈਂਦੀ ਨਹੀਂ ਹੈਗੀ?
ਲੈਣੀ ਹੈ ਪੁੱਤ ਦਵਾਈ ਤਾਂ ਮੈਂ।
ਜੇ ਲੈਂਦੀ ਹੋਵੇ ਮਾੜਾ ਮੋਟਾ ਫਰਕ ਤਾਂ ਪਵੇ, 1% ਵੀ ਫਰਕ ਨਹੀਂ ਲੱਗਦਾ, ਉਵੇਂ ਖਾਉਂ ਖਾਉਂ ਕਰਦੇ ਸਾਰਾ ਦਿਨ ਸਾਰੀ ਰਾਤ।
ਫਿਰ ਮੇਰੇ ਕੀ ਸਾਰੇ ਜਦੋਂ ਹਟਦੀ ਨਹੀਂ ਹੈਗੀ।
ਮੈਨੂੰ ਤਾਂ ਦੀਦਾ ਨਹੀਂ ਹੈਗਾ ਵੀ ਤੈਨੂੰ ਆਰਾਮ ਆਊ ਉਹ ਦਵਾਈ ਨਾਲ। ਹੁਣ ਨਿਆਣਾ ਜਵਾਕ ਆ, ਤੈਨੂੰ ਵੀ ਪਤਾ ਗਾ, ਜੇ ਉਹ ਬਿਮਾਰ ਹੋ ਗਿਆ ਉਹਨੂੰ ਅਸੀਂ ਕਿੱਧਰ ਲਈ ਫਿਰਾਂਗੇ? ਹੋਰ ਵੀ ਸਾਨੂੰ ਕੰਮਕਾਰ ਬਥੇਰੇ ਨੇਗੇ। ਤੂੰ ਨਾ ਮੈਂ ਮੇਰੀ ਗੱਲ ਸੁਣ ਲੈ, ਤੂੰ ਇਹ ਘਰੋਂ ਵਗ ਜਾ, ਆਪਦੇ ਤਾਂ ਭਰਾ ਭਰਜਾਈ ਕੋਲੇ ਵਗ ਜਾ, ਜਾਂ ਉਹ ਬਠਿੰਡੇ ਵਾਲਾ ਮਾਮਾ ਗਾ ਉਹਦੇ ਕੋਲੇ ਵਗ ਜਾ, ਨਾ ਤਾਂ ਸ਼ਹਿਰ 'ਚ ਵਧੀਆ ਤੂੰ ਦਵਾਈ ਲੈ ਲਈ, ਉੱਥੇ ਰਹਿ ਆਪਦਾ।
ਅੱਛਾ, ਹੁਣ ਮੈਂ ਘਰੋਂ ਵਗ ਜਾਂ ਜੇ ਮੈਂ ਬਿਮਾਰ ਆ?
ਹੋਰ ਇਹ ਘਰ ਛੱਡ ਕੇ ਵਗ ਜਾ।
ਐਂ ਕਿ ਮੈਂ ਘਰ ਛੱਡ ਕੇ ਵਗ ਜਾ? ਘਰ ਮੇਰਾ ਹੈ।
ਤੇਰਾ ਕਿੱਥੋਂ? ਹੁਣ ਤਾਂ ਤੂੰ ਤੇਰੇ ਮੁੰਡੇ ਦੇ ਨਾਂ ਤੇ ਵਸੀਅਤ ਕਰਾ ਰੱਖੀ ਹੈ ਘਰ ਦੀ, ਹੁਣ ਇਹ ਘਰ ਉਹਦੀ ਹੋਇਆ, ਇਹ ਤੇਰਾ ਕਿੱਥੋਂ ਹੋਇਆ?
ਉਹਦੇ ਨਾਂ ਤਾਂ ਨਹੀਂ ਮੈਂ ਕਰਾਇਆ, ਵਸੀਅਤ ਕਰਾਈ ਹੈ। ਘਰੋਂ ਨਹੀਂ ਮੈਂ ਜਾਂਦੀ ਹੈਗੀ ਉਰੋਂ।
ਕੋਈ ਨਾ ਨਾ ਵੀ ਹੋ ਐਂ ਕਿ ਮੈਨੂੰ ਤੂੰ ਘਰੋਂ ਜਾਂਦੀ, ਮੈਂ ਤੈਨੂੰ ਘਰੋਂ ਭੇਜ ਕੇ ਦਿਖਾਉਂਗੀ।
ਐਂ ਕਿਵੇਂ ਭੇਜ ਜਾਈ? ਤੂੰ ਮੈਨੂੰ ਭੇਜ ਕੇ ਦਿਖਾਈ ਘਰੋਂ ਫਿਰ।
ਕੋਈ ਨਾ, ਹੁਣ ਤੇ ਤੇਰਾ ਮੁੰਡਾ ਵੀ ਨਹੀਂ ਕਰੇਗਾ ਵੀ ਚੱਕ ਪੋਟਲੀ ਦੋ ਕੱਪੜੇ ਜਿਹੜੇ ਹੈਗੇ ਆ, ਘਰੋਂ ਚੱਲ, ਸਾਨੂੰ ਵੀ ਬਿਮਾਰ ਕਰੇਂਗੀ।
ਐਂ ਨਹੀਂ ਮੈਂ ਜਾਂਦੀ ਹੈਗੀ।
ਬਹੁਤ ਦਿਨ ਹੋ ਗਏ ਤੇਰੇ ਮੂੰਹ ਕੋਲ ਦੇਖੀ ਜਾਂਦੇ ਨੂੰ ਵੀ ਅੱਜ ਵੀ ਤੂੰ ਠੀਕ ਹੋਈ, ਅੱਜ ਵੀ ਠੀਕ ਹੋਈ। ਅਸੀਂ ਤਾਂ ਨਹੀਂ ਬਿਮਾਰ ਹੋਣਾ ਹੈਗਾ ਹੁਣ ਤੇਰੇ ਨਾਲ।
ਜੇ ਹੁਣ ਮੈਨੂੰ ਖੰਘ ਹੋ ਗਈ ਤਾਂ ਫਿਰ ਮੇਰੇ ਖੰਘ ਨਾਲ ਤੁਸੀਂ ਬਿਮਾਰ ਹੋ ਜਾਓਗੇ।
ਤੇ ਹੋਰ ਹੋਈ ਆ ਨਾ, ਇੰਨੇ ਤਾਂ ਇਨਫੈਕਸ਼ਨ ਹੋ ਜਾਂਦੀ ਅੱਜ ਕੱਲ੍ਹ ਤਾਂ ਐਂ ਖੰਘ ਹੋਈ ਪਈ ਆ, ਆਰਾਮ ਹੀ ਨਾ ਹੋਇਆ ਹੈਗਾ ਖੰਘ ਨੂੰ। ਮੈਨੂੰ ਤਾਂ ਲੱਗਦਾ ਤੈਨੂੰ ਵੀ ਉਹੀ ਖੰਘ ਹੋ ਰਹੀ ਹੈ ਜਿਹੜਾ ਆਰਾਮ ਨਹੀਂ ਆਉਂਦਾ ਹੈਗਾ। ਦੇ ਤੂੰ ਕਿੰਨੀਆਂ ਦਵਾਈਆਂ ਲੈ ਲਈਆਂ, ਮਾੜੀ ਮੋਟੀ ਦਵਾਈ ਤਾਂ ਕੋਈ ਅਸਰ ਕਰੇ ਨਾ, ਭੋਰਾ ਅਸਰ ਨਹੀਂ ਹੈਗਾ ਕਿਸੇ ਵੀ ਦਵਾਈ ਦਾ।
ਦਵਾਈ ਮੈਂ ਹੋਰ ਲਿਆਉਂਗੀ ਤਾਂ ਫਿਰ ਇਹ ਥੋੜੀ ਹੈ
ਹੋਰ ਕਦੋਂ ਲੈਣਗੀ? ਬਥੇਰੇ ਦਿਨ ਹੋ ਗਏ ਤੇਰੇ ਮੂੰਹ ਕਣੀ ਝਾਕੀ ਜਾਂਦੀ ਨੂੰ। ਤੂੰ ਆਪਦਾ ਘਰੋਂ ਜਾ ਹੁਣ।
ਵੀ ਜੇ ਮੈਨੂੰ ਆਰਾਮ ਨਹੀਂ, ਹੋਰ ਦਵਾਈ ਲੈ ਕੇ ਫਿਰ ਮੈਂ ਠੀਕ ਹੀ ਨਹੀਂ ਹੁੰਦੀ ਹੈਗੀ।
ਕਿੰਨੇ ਵਾਰ ਤਾਂ ਤੂੰ ਦਵਾਈ ਲਈ, ਜੇ ਆਰਾਮ ਆਉਣਾ ਹੁੰਦਾ ਨਾ ਇੱਕ ਡਾਕਟਰ ਬਦਲਦਾ, ਦੋ ਡਾਕਟਰ ਬਦਲਦੇ, ਕਿਸੇ ਤੋਂ ਤਾਂ ਦਵਾਈ ਲੱਗਦੀ ਹੈ। ਖੜੀ ਹੋਇਆ ਹੁਣ ਆਪਦੇ ਕੱਪੜੇ ਪਾ ਝੋਲੇ 'ਚ, ਜਾ ਵਗ ਜਾ। ਰੋਟੀ ਵੀ ਰਹਿਣ ਦੇ, ਉੱਥੇ ਹੀ ਖਾ ਲਈ ਜਾ ਕੇ ਮਾਮੂ ਹੋਣਾ ਕੋਲ। ਲੈ ਫੜ ਤੇਰੇ ਕੱਪੜੇ, ਆਪਦੇ ਹੁਣ ਭਰਾ ਭਰਜਾਈ ਕੋਲੇ ਜਾ, ਜਾਂ ਬਠਿੰਡੇ ਵਾਲੇ ਮਾਮੇ ਕੋਲੇ ਵਗ ਜਾ, ਜਾਂ ਮਾਸੀਆਂ ਕੋਲੇ ਵਗ ਜਾ, ਕੋਈ ਤਾਂ ਤੇਰਾ ਇਲਾਜ ਕਰਾਊ ਹੀ। ਉਹਨਾਂ ਕੋਲੇ ਜਾ ਕੇ ਵਧੀਆ ਕਿਸੇ ਡਾਕਟਰ ਤੋਂ ਦਵਾਈ ਲੈ ਲਈ ਜਿਹਦੀ ਦਵਾਈ ਤੈਨੂੰ ਲੱਗ ਜੇ।
ਅੱਛਾ, ਇਲਾਜ ਮੇਰਾ ਉਹ ਕਰਾਉਣਾ, ਕੰਮ ਮੈਂ ਉਰੇ ਕਰਦੀ ਰਹੀ ਤੇਰਾ। ਜਦੋਂ ਮੈਂ ਕੰਮ ਕਰਦੀ ਉਹ ਤਾਂ ਤੈਨੂੰ ਚੰਗੀ ਲੱਗਦੀ ਸੀ, ਹੁਣ ਤੈਨੂੰ ਮੈਂ ਬੁਰੀ ਲੱਗਣ ਲੱਗ ਗਈ।
ਓਹੋ, ਗੱਲ ਨਾ ਕੰਮ ਦੀ ਨਹੀਂ ਹੈਗੀ, ਗੱਲ ਤਾਂ ਮੈਂ ਕਹਿਣੀ ਵੀ ਤੈਨੂੰ ਖੰਘ ਲੱਗ ਰਹੀ, ਆਰਾਮ ਨਹੀਂ ਆਉਂਦਾ, ਵੀ ਜੇ ਜਵਾਕ ਬਿਮਾਰ ਹੋ ਗਿਆ ਜਾਂ ਅਸੀਂ ਹੋ ਗਏ ਨਾ, ਪੈਸਿਆਂ ਨੂੰ ਹੋਰ ਥਾਂ ਹੋਊਗਾ।
ਹੂੰ।
ਪਹਿਲੀ ਦੇਖ ਪੈਸੇ ਕਿੰਨੇ ਲੱਗ ਗਏ। ਨਾਲੇ ਮੈਂ ਤੈਨੂੰ ਐ ਥੋੜੀ ਕਹਿੰਦੀ ਵੀ ਤੂੰ ਉੱਥੇ ਹੀ ਰਹੀਂ, ਜਦੋਂ ਤੈਨੂੰ ਆਰਾਮ ਆ ਗਿਆ ਉਦੋਂ ਤੂੰ ਘਰੇ ਆ ਗਈ।
ਅੱਛਾ, ਹੁਣ ਮੈਂ ਘਰ ਬਾਰ ਤੁਹਾਨੂੰ ਸਮਾ ਕੇ ਹੁਣ ਮੈਂ ਬਾਹਰ ਨਿਕਲ ਜਾ।
ਮੈਂ ਤੈਨੂੰ ਐ ਥੋੜੀ ਕਹਿੰਦੀ ਵੀ ਤੂੰ ਉੱਥੇ ਰਹੀ, ਕਹੀ ਤੇ ਨਹੀਂ ਵੀ ਤੂੰ ਆ ਜਾਈਂ ਤੈਨੂੰ ਆਰਾਮ ਆ ਗਿਆ। ਹੁਣ ਤੈਨੂੰ ਆਰਾਮ ਇੱਥੇ ਨਹੀਂ ਆਉਂਦਾ ਹੈਗਾ ਤਾਂ ਕਹਿੰਦੀ ਆ ਵੀ ਤੂੰ ਜਾ ਇੱਥੋਂ। ਬੜੀਆਂ ਗੱਲਾਂ ਨਾ ਕਰ ਹੁਣ, ਜਾ, ਬੱਸ ਦਾ ਟਾਈਮ ਹੋ ਰਿਹਾ।
ਚੱਲ ਪੁੱਤ, ਵਗ ਜਾਨੀ ਆ, ਜਿਹੜਾ ਕਿਸਮਤ ਚ ਲਿਖਿਆ ਭੋਗਾਂਗੇ।
ਗੁਰਪ੍ਰੀਤ, ਗੁਰਪ੍ਰੀਤ।
ਹਾਂਜੀ।
ਓਏ ਪਾਣੀ ਦਾ ਗਲਾਸ ਲਿਆ ਕੇ ਦੇਈਂ।
ਲੈ ਕੇ ਆਉਣੀ ਆ। ਲੋ ਪਾਣੀ।
ਮਾਂ ਨਹੀਂ ਦੀਂਦੀ ਹੈਗੀ?
ਮੰਮੀ ਤਾਂ ਗਈ ਘਰੋਂ।
ਕਿੱਥੇ?
ਨਾਨਕੇ ਵਗ ਗਈ ਉਹ ਤਾਂ। ਪਤਾ ਨੀ ਬਠਿੰਡੇ ਵਾਲੇ ਮਾਮੇ ਕੋਲੇ ਗਈ ਹੈ ਕਿ ਛੋਟੇ ਮਾਮੇ ਹੋਣਾਂ ਕੋਲੇ ਗਈ ਹੈ।
ਅੱਛਾ, ਦੱਸਿਆ ਦੁੱਸਿਆ ਹੈ ਹੀ ਨਹੀਂ ਉਹਨੇ।
ਹੂੰ। ਦੱਸਣਾ ਕੀ ਉਹਨੇ, ਆਰਾਮ ਹੀ ਨਹੀਂ ਸੌਂਦਾ ਉਹਨੂੰ ਖੰਘ ਨੂੰ। ਮੈਂ ਹੀ ਕਿਹਾ, ਮੈਂ ਕਿਹਾ ਉੱਥੇ ਵਗ ਜਾ ਜਿੰਨੇ ਦਿਨ ਤੈਨੂੰ ਆਰਾਮ ਨਹੀਂ ਆਉਂਦਾ, ਜੋ ਆਰਾਮ ਆ ਗਿਆ ਘਰੇ ਆ।
ਕਮਾਲ ਕਰਦੀ ਆ ਤੂੰ।
ਇਹ 'ਚ ਕਮਾਲ ਵਾਲੀ ਕਿਹੜੀ ਗੱਲ ਹੈਗੀ? ਮੈਂ ਤਾਂ ਕਿਹਾ, ਮੈਂ ਚੱਲ ਬਠਿੰਡੇ ਵਗ ਜਾ, ਉੱਥੇ ਮੈਂ ਕਿਹਾ ਵਧੀਆ ਹਸਪੀਟਲ ਨੇ, ਚੱਲ ਤੂੰ ਉੱਥੋਂ ਦਵਾਈ ਲੈ ਲਈ, ਇੱਥੋਂ ਉਹਨੂੰ ਕਿਹੜਾ ਆਰਾਮ ਆਇਆਗਾ।
ਜੇ ਆਰਾਮ ਨਹੀਂ ਆਇਆ, ਇਹਦਾ ਮਤਲਬ ਐ ਥੋੜੀ ਆ ਵੀ ਘਰੋਂ ਕੱਢ ਦੋ ਉਹਨੂੰ।
ਮੈਂ ਘਰੋਂ ਕਦੋਂ ਕੱਢਿਆ ਨੂੰ? ਮੈਂ ਤਾਂ ਉਹਨੂੰ ਐ ਕਿਹਾ ਸੀ, ਮੈਂ ਜਦੋਂ ਤੈਨੂੰ ਆਰਾਮ ਆ ਗਿਆ ਨਾ, ਉਦੋਂ ਤੂੰ ਆ ਜੀ। ਮੈਂ ਕਿਹੜਾ ਕਹਿੰਦੀ ਤੂੰ ਉੱਥੇ ਹੀ ਰਹੇ ਹੋ।
ਕਮਾਲ ਕਰੀ ਜਾਂਦੀ ਆ ਯਾਰ ਤੂੰ। ਮੈਨੂੰ ਐਂ ਦੱਸ ਵੀ ਜਦੋਂ ਆਪਾਂ ਨੀ ਉਹਦੀ ਦੇਖਭਾਲ ਕਰ ਸਕਦੇ, ਹੋਰ ਕੌਣ ਕਰੂਗਾ ਉਹਦੀ ਦੇਖਭਾਲ?
ਬਹੁਤ ਦਿਨ ਹੋ ਗਏ ਉਹਦੇ ਮੂੰਹ ਨਹੀਂ ਦੇਖੀ ਜਾਂਦੇ ਨੂੰ, ਦੇਖਭਾਲ ਕਰਤਾ ਲਈ। ਹੁਣ ਉਹਦੇ ਜੋਗੇ ਥੋੜੀ ਹੈਗੀ, ਉਹਨੂੰ ਆਰਾਮ ਤਾਂ ਆਉਂਦਾ ਨਹੀਂ ਹੈਗਾ।
ਤੂੰ ਜੰਮੀ ਹੱਦ ਕਰਦੀ ਐ। ਮੰਮੀ ਨੇ ਆਪਾਂ ਨੂੰ ਪਾਲ ਪਲੋਸ ਕੇ ਐਡਾ ਵੱਡਾ ਹੀ ਕੀਤਾ ਸੀਗਾ ਵੀ ਆਪਾਂ ਦੁੱਖ ਦੀ ਘੜੀ 'ਚ ਉਹਨੂੰ ਧੱਕਾ ਦੇ ਦਈਏ?
ਓਹੋ, ਮੈਂ ਧੱਕੇ ਮਾਰ ਕੇ ਨਹੀਂ ਕੱਢਿਆ, ਮੈਂ ਪਿਆਰ ਨਾਲ ਹੀ ਕਿਹਾ ਸੀ ਉਹਨਾਂ ਨੂੰ ਵੀ ਤੁਸੀਂ ਉਹਨਾਂ ਮਾਮੇ ਹੋਰਾਂ ਕੋਲੇ ਚੱਲ ਜਾਓ, ਉੱਥੋਂ ਵਧੀਆ ਦਵਾਈ ਲੈ ਲਿਓ।
ਤੂੰ ਮੇਰੀ ਗੱਲ ਸੁਣ ਲੈ ਇੱਕ, ਅੱਜ ਤਾਂ ਮੇਰੀ ਮਾਂ ਨੂੰ ਉੱਚਾ ਨੀਵਾਂ ਬੋਲ ਪਈ ਤੂੰ, ਅੱਗੇ ਤੋਂ ਹਿਸਾਬ ਲਾ ਲਈ ਜੇ ਕੋਈ ਗੱਲ ਕਹੀ ਆ ਉਹਨੂੰ।
ਉੱਚਾ ਨਹੀਂ ਮੈਂ ਕੀ ਬੋਲੀ ਆ? ਮੈਂ ਤਾਂ ਨਾਰਮਲ ਗੱਲ ਕੀਤੀ ਆ ਉਹਨਾਂ ਨਾਲ, ਕੋਈ ਮਾੜਾ ਚੰਗਾ ਨਹੀਂ ਬੋਲੀ ਉਹਨਾਂ ਨੂੰ।
ਮੇਰੀ ਬਿਮਾਰ ਮਾਂ ਨੂੰ ਤੂੰ ਘਰੋਂ ਕੱਢਤਾ, ਹੋਰ ਕੀ ਰਹਿ ਗਿਆ ਪਿੱਛੇ? ਕਿਉਂ ਕੱਢਿਆ ਤੂੰ ਦੱਸ?
ਲੈ ਹੋਰ ਦੂਜੇ ਨੇ ਤਾਂ ਨਹੀਂ ਬਿਮਾਰ ਹੋਣਾ ਹੈਗਾ, ਉਹ ਨਿਆਣਾ ਜਵਾਕ ਹੈਗਾ, ਜੋ ਬਿਮਾਰ ਹੋ ਗਿਆ ਉਹਨੂੰ ਲਈ ਫਿਰਾਂਗੇ, ਜੇ ਆਪ ਨੂੰ ਕੋਈ ਬਿਮਾਰ ਹੋ ਗਿਆ।
ਓਏ ਉਹਨੂੰ ਨਾਰਮਲ ਜੀ ਖੰਘ ਹੀ ਹੋਈ ਸੀ।
ਕੀ ਨਾਰਮਲ ਖੰਘ ਆ? ਸਾਰਾ ਦਿਨ ਤਾਂ ਉਹ ਮੂੰਹ 'ਚ ਨਹੀਂ ਜ਼ਬਾਨ ਪਾਉਂਦੀ, ਖਾਊ ਖਾਊ ਕਰੀ, ਰਾਤ ਨੂੰ ਨਹੀਂ ਸੌਣ ਦਿੰਦੀ ਹੈਗੀ। ਜੇ ਕੋਈ ਨਾਰਮਲ ਖੰਘ ਹੁੰਦੀ ਨਾ, ਆਰਾਮ ਆ ਜਾਂਦਾ ਦਵਾਈ ਨਾਲ। ਦੋ ਤਿੰਨ ਡਾਕਟਰਾਂ ਤੋਂ ਬਦਲ ਬਦਲ ਕੇ ਦਵਾਈ ਲਿਆਂਦੀ, ਕੋਈ ਦਵਾਈ ਨਾਲ ਫਰਕ ਤਾਂ ਪਿਆ ਨਹੀਂ, ਮੈਨੂੰ ਤਾਂ 1% ਵੀ ਫਰਕ ਨਹੀਂ ਨਜ਼ਰ ਆਉਂਦਾ।
ਕਈ ਵਾਰੀ ਦਵਾਈ ਨਹੀਂ ਲੱਗਦੀ ਹੁੰਦੀ, ਆਪਾਂ ਡਾਕਟਰ ਤੋਂ ਬਦਲ ਕੇ ਸਲਾਹ ਕਰਕੇ ਹੋਰ ਡਾਕਟਰ ਕੋਲੇ ਲੈ ਜਾਂਦੇ ਆਪਾਂ।
ਅੱਛਾ, ਡਾਕਟਰ ਬਦਲਦੇ ਫਿਰ ਉਹਨੂੰ ਮਹਾਰਾਣੀ ਨੂੰ ਕਿਹੜਾ ਆਰਾਮ ਆਉਣਾ ਗਾ? ਪੈਸੇ ਪੱਤਾ ਨੂੰ ਨਹੀਂ ਲੱਗਦੇ ਹੈਗੇ।
ਪੈਸੇ ਤੂੰ ਨਹੀਂ ਲਾਉਂਦੀ, ਪੈਸੇ ਲਾਉਣਾ ਮੈਂ।
ਘਰ ਮੇਰਾ ਵੀ ਹੈ ਇਹ।
ਤੇਰਾ ਘਰ ਕਦੋਂ ਤੋਂ ਹੋ ਗਿਆ ਇਹ? ਘਰ ਤਾਂ ਹਜੇ ਮੇਰਾ ਵੀ ਨਹੀਂ ਹੋਇਆ ਹੈਗਾ, ਮਾਂ ਦੇ ਨਾਂ ਤੇ ਹੈ ਘਰ ਹਜੇ।
ਵਸੀਅਤ ਤਾਂ ਤੁਹਾਡੇ ਨਾਲ ਕਰਾਈ ਦਿੱਤੀ ਉਹਨਾਂ ਨੇ।
ਵਸੀਅਤ ਕਰਵਾਈ ਆ, ਟੁੱਟ ਵੀ ਸਕਦੀ ਆ ਉਹ।
ਐ ਥੋੜੀ ਤੜਾਊਗੀ ਉਹ ਹੁਣ, ਉਹਦਾ ਮੁੰਡਾ ਹੈਗਾ।
ਤਲਵਾਊਗੀ ਅਗਲੀ ਜਦੋਂ ਘਰੋਂ ਕੱਢਤਾ ਉਹਨੂੰ।
ਹੁਣ ਤੂੰ ਮੈਨੂੰ ਐਂ ਦੱਸ, ਤੇ ਜੇ ਤੇਰੀ ਮੰਮੀ ਬਿਮਾਰ ਰਹਿੰਦੀ ਐ, ਜੇ ਉਹਨੂੰ ਮੈਂ ਐਂ ਕਹਾਂ ਤੇਰੀ ਭਰਜਾਈ ਨੂੰ ਵੀ ਤੂੰ ਘਰੋਂ ਕੱਢ ਦੇ ਇਹਨੂੰ, ਫੇਰ?
ਕਿਉਂ, ਉਹਨੂੰ ਕਿਵੇਂ ਘਰੋਂ ਕੱਢੂ? ਹੱਥ ਤਾਂ ਲਾ ਕੇ ਦਿਖਾਵੇ ਮੇਰੀ ਮਾਂ ਨੂੰ।
ਜਿਵੇਂ ਹੁਣ ਮੇਰੀ ਮਾਂ ਨੂੰ ਤੂੰ ਘਰੋਂ ਕੱਢਤਾ, ਤੂੰ ਐਂ ਲਾ ਲਾ ਹਿਸਾਬ ਵੀ ਜੇ ਮੈਨੂੰ ਕੱਲ ਨੂੰ ਮੈਂ ਬਿਮਾਰ ਹੋ ਗਿਆ, ਕੱਲ ਨੂੰ ਮੈਨੂੰ ਵੀ ਘਰੋਂ ਕੱਢ ਦੇਈਂ ਫਿਰ ਤੂੰ। ਜੇ ਤੂੰ ਕੱਲ ਨੂੰ ਬਿਮਾਰ ਹੋ ਗਈ, ਤੈਨੂੰ ਖੰਘ ਜ਼ੁਕਾਮ ਰਹਿੰਦਾ ਗਾ, ਜੇ ਤੈਨੂੰ ਖੰਘ ਜ਼ੁਕਾਮ ਹੋ ਗਿਆ, ਫਿਰ ਮੈਂ ਤੇਰੀ ਬਾਂਹ ਫੜ ਕੇ ਤੈਨੂੰ ਬਾਹਰ ਕੱਢਾਂ, ਤੈਨੂੰ ਕਿਵੇਂ ਲੱਗੂਗਾ?
ਅੱਛਾ, ਹੁਣ ਤੁਸੀਂ ਮੈਨੂੰ ਬਾਹਰ ਕੱਢੋਗੇ ਹੈਂ?
ਹੋਰ ਹੁਣ ਕੱਢੂੰਗੀ, ਜਦੋਂ ਬਿਮਾਰ ਹੋਈ ਤੂੰ, ਮੈਂ ਤੈਨੂੰ ਕਹਿ ਦੂੰਗਾ ਵੀ ਆਪਦੇ ਪੇਕੇ ਵਗ ਜਾ ਤੂੰ।
ਬਾਹਲੀ ਬੈਂਸਣ ਦੀ ਮੇਰੇ ਨਾਲ ਲੋੜ ਨਹੀਂ ਹੈਗੀ, ਆਪਦੀ ਮਾਂ ਨੂੰ ਘਰੇ ਲਿਆਓ, ਮੈਂ ਤੇ ਮੇਰਾ ਮੁੰਡਾ ਵਗ ਜਾਂਦੇ ਹਾਂ ਫਿਰ ਅਸੀਂ ਪੇਕੇ ਆਪਦੇ।
ਜਾ ਚੱਕ ਸਮਾਨ ਤੇ ਹੁਣੀ ਵਗ ਜਾ।
ਅੱਛਾ, ਮਿੰਟ 'ਚ ਹੀ ਕਹਤਾ, ਇੱਕ ਵਾਰ ਵੀ ਨਹੀਂ ਸੋਚਿਆ ਹੈਗਾ ਵੀ ਇੱਕ ਵਾਰ ਤਾਂ ਕਹਤਾ ਵੀ ਨਹੀਂ ਚੱਲ ਕੋਈ ਨਾ। ਅੱਛਾ, ਅਸੀਂ ਵਗ ਜਾਈਏ ਹੁਣ, ਹੈ ਮਾਂ ਜ਼ਿਆਦਾ ਪਿਆਰੀ ਹੋਊਗੀ ਸਾਡੇ ਨਾਲ।
ਮੇਰੀ ਮਾਂ ਮੈਨੂੰ ਵੱਧ ਪਿਆਰੀ ਐ, ਉਹਨੇ ਮੈਨੂੰ ਪਾਲਿਆ ਪਲੋਸਿਆ, ਐਡਾ ਵੱਡਾ ਕੀਤਾ, ਉਹਨੇ ਸਾਰੇ ਦੁੱਖ ਸੁੱਖ ਝੱਲੇ ਨੇ, ਤੇ ਅੱਜ ਤੂੰ ਅੱਖਾਂ ਸਾਹਮਣੇ ਬਾਹਰ ਕੱਢਤੀ ਉਹ।
ਹੁਣ ਫਿਰ ਮੈਨੂੰ ਤਾਂ ਐਵੇਂ ਨਹੀਂ ਪਤਾ ਹੈਗਾ ਵੀ ਮੰਮੀ ਛੋਟੇ ਮਾਮੇ ਹੋਰਾਂ ਕੋਲੇ ਗਈ ਹੈ ਕਿ ਵੱਡਿਆਂ ਕੋਲੇ। ਨਹੀਂ ਫੋਨ ਕਰਕੇ ਪੁੱਛ ਲੈਂਦੇ।
ਹੁਣ ਮੈਂ ਨਾ ਤੇਰੀ ਭਰਜਾਈ ਨੂੰ ਫੋਨ ਕਰ ਦਾਂਗਾ।
ਕਿਉਂ?
ਹਾਂ, ਵੀ ਜਦੋਂ ਵੀ ਤੇਰੀ ਸੱਸ ਨੂੰ ਬੁਖਾਰ ਹੋ ਗਿਆ, ਸਿਰ ਦੁਖਣ ਲੱਗ ਗਿਆ, ਉਹਦੀ ਉਹਨੂੰ ਕਹਿ ਦੀ ਵੀ ਆਪਦੇ ਪੇਕੇ ਵਗ ਜੇ ਜਾਂ ਆਪਦੇ ਭਾਈ ਕੋਲੇ ਵਗ ਜੇ। ਜਦੋਂ
ਨਾ ਤੁਸੀਂ ਫੋਨ ਨਾ ਕਰਿਓ ਨਾਲੇ ਭਾਬੀ ਨੂੰ, ਐ ਕਿਵੇਂ ਉਹਨਾਂ ਨੂੰ ਘਰੋਂ ਬਾਹਰ ਕੱਢਦੇ ਹੋ?
ਹੋਰ ਹੁਣ ਜਿਵੇਂ ਤੂੰ ਕੱਢਤਾ। ਅੱਛਾ, ਜਦੋਂ ਤੇਰੇ ਨਾਲ ਮੇਰੀ ਮਾਂ ਕੰਮ ਕਰਾਉਂਦੀ ਸੀ ਉਦੋਂ ਉਹ ਤੈਨੂੰ ਚੰਗੀ ਲੱਗਦੀ ਸੀ, ਜੇ ਹੁਣ ਥੋੜੀ ਜਿਹੀ ਦੁੱਖ ਤਕਲੀਫ ਆ ਗਈ, ਤੂੰ ਬਾਂਹ ਫੜ ਕੇ ਉਹ ਬਾਹਰ ਕੱਢਤੀ।
ਹੋਰ ਮੈਥੋਂ ਵੀ ਗਲਤੀ ਹੋ ਗਈ, ਮੈਂ ਉਹੀ ਮੰਮੀ ਨੂੰ ਘਰੋਂ ਬਾਹਰ ਕੱਢਤਾ, ਕਿਉਂਕਿ ਜਦੋਂ ਮੇਰੇ ਨਾਲ ਕੰਮ ਕਰਾਉਂਦੇ ਸੀਗੇ ਮੈਨੂੰ ਕਿੰਨਾ ਸੁੱਖ ਹੁੰਦਾ ਸੀ ਵੀ ਕੋਲੋਂ ਮੇਰੇ ਨਾਲ ਕੰਮ ਕਰਵਾ ਦਿੰਦੇ ਸੀ, ਮੈਂ ਜਲਦੀ ਫ੍ਰੀ ਹੋ ਜਾਂਦੀ ਸੀ। ਬਸ ਮੈਨੂੰ ਐ ਹੋ ਗਿਆ ਵੀ ਉਹ ਇੰਨੇ ਬਿਮਾਰ ਨੇ, ਮੈਂ ਕਿਹਾ ਕਿਤੇ ਆਪਾਂ ਨਾ ਬਿਮਾਰ ਹੋ ਜਾਈਏ।
ਐ ਨਹੀਂ ਕੋਈ ਬਿਮਾਰ ਹੁੰਦਾ ਹੁੰਦਾ।
ਇਹ ਗੱਲ ਤਾਂ ਥੋੜੀ ਸਹੀ ਹੈਗੀ ਵੀ ਐ ਨਹੀਂ ਕੋਈ ਬਿਮਾਰ ਹੁੰਦਾ, ਨਾਲੇ ਹੁਣ ਆਪਣਾ ਫਰਜ਼ ਬਣਦਾ ਸੀ ਉਹਨਾਂ ਦੀ ਸੇਵਾ ਕਰਨ ਦਾ। ਹੁਣ ਮੈਨੂੰ ਐ ਵੀ ਨਹੀਂ ਪਤਾ ਹੈਗਾ ਵੀ ਉਹ ਬਠਿੰਡੇ ਵਾਲੇ ਮਾਮੇ ਕੋਲੇ ਗਏ ਕਿ ਛੋਟੇ ਮਾਮੇ ਹੋਰਾਂ ਕੋਲੇ ਗਏ ਆ। ਜੇ ਹੁਣ ਫੋਨ ਕਰਕੇ ਪੁੱਛਾਂਗੇ ਤਾਂ ਬੇਇੱਜ਼ਤੀ ਹੁੰਦੀ ਆ, ਅਗਲਾ ਕਹੂ ਆਪ ਹੀ ਘਰੋਂ ਬਾਹਰ ਕੱਢਤਾ, ਹੁਣ ਐਡੀ ਛੇਤੀ ਹੇਜ਼ ਆਉਣ ਲੱਗ ਗਿਆ ਜਿਹੜਾ ਫੋਨ ਕਰਕੇ ਪੁੱਛਣ ਲੱਗ ਗਿਆ ਮਗਰੋਂ।
ਆਹ ਬੇਇੱਜ਼ਤੀ ਵਾਲੀ ਗੱਲ ਤਾਂ ਤੂੰ ਪਹਿਲਾਂ ਦਿਮਾਗ 'ਚ ਲਿਆਉਣੀ ਸੀਗੀ, ਜਦੋਂ ਮੰਮੀ ਨੂੰ ਤੂੰ ਕਿਹਾ ਸੀਗਾ ਵੀ ਘਰੋਂ ਵਗ ਜਾ।
ਹੁਣ ਮੰਮੀ ਕਿੱਥੇ ਹੋਣਗੇ? ਫੋਨ ਮੈਨੂੰ ਤਾਂ ਸ਼ਰਮ ਆਉਂਦੀ ਆ ਫੋਨ ਕਰਦੀ ਨੂੰ ਵੀ, ਅਗਲਾ ਕਹੂ ਪਹਿਲਾਂ ਤਾਂ ਘਰੋਂ ਬਾਹਰ ਕੱਢਤਾ, ਹੁਣ ਐਡੀ ਛੇਤੀ ਸੱਸ ਦਾ ਮੋਹ ਆਉਣ ਲੱਗ ਗਿਆ ਇਹਨੂੰ। ਹੁਣ ਪਤਾ ਨਹੀਂ ਕਿ
ਤੈਨੂੰ ਤੇਰੀ ਗਲਤੀ ਦਾ ਅਹਿਸਾਸ ਹੋ ਗਿਆ।
ਹੋਰ ਹੁਣ ਮੰਮੀ ਇੰਨੀ ਗਰਮੀ 'ਚ ਪਤਾ ਨਹੀਂ ਕਿੱਥੇ ਹੋਣਗੇ। ਹੁਣ ਮੈਨੂੰ ਗਲਤੀ ਮੰਨਦੀ ਆ ਮੈਂ ਗਲਤੀ ਵੀ ਮੰਮੀ ਨੂੰ ਕਿਉਂ ਘਰੋਂ ਬਾਹਰ ਕੱਢਿਆ ਵਿਚਾਰਿਆਂ ਨੂੰ, ਵੀ ਕਿੱਥੇ ਹੁਣ ਆਪਾਂ ਉਹਨਾਂ ਦੇ ਮਦਦ ਕਰਨੀ ਸੀ ਉਹਦੀ। ਮੈਂ ਉਹਨਾਂ ਨੂੰ ਸਾਂਭ ਸੰਭਾਲ ਕਰਦੀ ਵੀ ਚਲੋ ਤੁਹਾਨੂੰ ਖੰਘ ਹੋ ਰਹੀ ਹੈ ਨਾ, ਜਾਂ ਤੁਸੀਂ ਬਿਮਾਰ ਹੋ ਰੈਸਟ ਕਰੋ, ਜਾਂ ਕਿਹੜੀ ਵੀ ਚੀਜ਼ ਚਾਹੀਦੀ ਹੈ ਦੱਸੋ ਮੈਨੂੰ। ਉਹਨਾਂ ਦਾ ਵੀ ਹੌਸਲਾ ਵੱਧਦਾ। ਉਹਨਾਂ ਨੂੰ ਮੈਂ ਬਹੁਤ ਕੁਛ ਸੁਣਾਇਆ ਵੀ ਤੁਸੀਂ ਬਿਮਾਰ ਹੋ ਰਹੇ ਹੋ, ਇੱਥੋਂ ਤੱਕ ਕਿ ਮੈਂ ਗੁਰਫਤਿਹ ਨੂੰ ਵੀ ਖੋਹ ਲਿਆ ਉਹਨਾਂ ਤੋਂ ਵੀ ਇਹਨੂੰ ਨਾ ਕਦੇ ਬਿਮਾਰ ਕਰ ਦਿੰਦੀ। ਨਾਲੇ ਉਹ ਕਿੰਨਾ ਪਿਆਰ ਕਰਦੇ ਨੇ ਉਹਨੂੰ, ਸਾਰਾ ਦਿਨ ਖੜਾਈ ਜਾਂਦੇ ਰਹਿੰਦੇ ਨੇ।
ਉਹ ਗੁਰਫਤਿਹ ਨੂੰ ਸਾਂਭਦੀ ਐ, ਤੇਰੇ ਵਾਸਤੇ ਇਹੀ ਬਹੁਤ ਵਧੀਆ ਗੱਲ ਐ। ਤੂੰ ਉਹ ਤੋਂ ਕੰਮ ਭਾਲਦੀ ਆ, ਕੰਮ ਕਰਨ ਦੀ ਉਮਰ ਮੰਮੀ ਦੀ ਹੁਣ।
ਹੋਰ
ਜਿੰਨਾ ਕੁ ਉਹ ਤੇਰਾ ਕੰਮ 'ਚ ਹੱਥ ਵਟਾਉਂਦੀ ਹੈ, ਤੇਰੇ ਵਾਸਤੇ ਬਹੁਤ ਚੰਗੀ ਗੱਲ ਆ ਉਹ, ਵੀ ਤੈਨੂੰ ਥੋੜਾ ਬਹੁਤਾ ਸਹਾਰਾ ਹੋ ਜਾਂਦਾ ਗਾ। ਸਾਰਾ ਕੰਮ ਦਾ ਹੱਕ ਤੇਰਾ ਗਾ ਵੀ ਤੂੰ ਕੰਮ ਕਰੇ, ਉਹਨਾਂ ਦੀ ਤਾਂ ਕੋਈ ਉਮਰ ਹੀ ਨਹੀਂ ਹੈਗੀ ਹੁਣ ਕੰਮ ਕਰਨ ਦੀ।
ਉਹ ਤਾਂ ਤੁਹਾਡੀ ਗੱਲ ਸਹੀ ਹੈਗੀ। ਹੁਣ ਫਿਰ ਕੀ ਕੀਤਾ ਜਾਵੇ? ਮੰਮੀ ਕਿੱਥੇ ਹੋਣਗੇ? ਤੁਸੀਂ ਪੁੱਛ ਲਓ ਫੋਨ ਕਰਕੇ। ਤੁਸੀਂ ਬੋਲਦੇ ਕਿਉਂ ਨਹੀਂ ਹੈਗੇ ਹੁਣ? ਕੋਈ ਤਾਂ ਜਵਾਬ ਦੇ ਦਿਓ ਗੱਲ ਦਾ। ਹੁਣ ਮੈਂ ਆਪਣੀ ਗਲਤੀ ਮੰਨਦੀ ਹਾਂ ਵੀ ਮੈਥੋਂ ਗਲਤੀ ਹੋ ਗਈ। ਹੁਣ ਤੁਸੀਂ ਮੰਮੀ ਦਾ ਤਾਂ ਪਤਾ ਕਰੋ ਵੀ ਉਹ ਕਿੱਥੋਂ ਕੁ ਤੱਕ ਪਹੁੰਚ ਗਏ। ਘੰਟਾ ਡੇਢ ਘੰਟਾ ਹੋ ਗਿਆ ਉਹਨਾਂ ਨੂੰ ਤੁਰਿਆਂ ਨੂੰ ਵੀ।
ਮੈਂ ਮੰਮੀ ਨੂੰ ਵਾਪਸ ਲਿਆਂਦਾ।
ਵਾਪਸ ਲੈ ਆਂਦਾ?
ਹਾਂ, ਜਦੋਂ ਮੈਂ ਮਾਨਸਾ ਤੋਂ ਆਇਆ ਸੀ ਨਾ, ਮੰਮੀ ਉਦੋਂ ਅੱਡੇ ਤੇ ਬੈਠੀ ਸੀਗੀ।
ਫਿਰ ਮੰਮੀ ਕਿੱਥੇ ਮਿਲੇ?
ਉਹ ਤਾਂ ਜੇ ਮੈਂ 10 ਮਿੰਟ ਲੇਟ ਹੋ ਜਾਂਦਾ, ਚਲ 10 ਮਿੰਟਾਂ ਬਾਅਦ ਬੱਸ ਆ ਗਈ ਸੀਗੀ, ਮੰਮੀ ਨੇ ਤੁਰ ਜਾਣਾ ਸੀਗਾ ਬੱਸ ਤੇ ਚੜ੍ਹ ਕੇ।
ਅੱਛਾ।
ਮੰਮੀ ਨੂੰ ਮੈਂ ਵਾਪਸ ਲਿਆਂਦਾ, ਮੰਮੀ ਉਹ ਬੈਠੀ ਸੀ ਕਮਰੇ 'ਚ ਉੱਥੇ।
ਅੱਛਾ, ਫਿਰ ਮੰਮੀ ਨੂੰ ਗਰਮੀ 'ਚ ਕਾਹਤੋਂ ਬਿਠਾ ਰੱਖਿਆ ਵਿਚਾਰਿਆਂ ਨੂੰ? ਉਹ ਤਾਂ ਅੱਗੇ ਬਿਮਾਰ ਨੇ, ਉਹਨੂੰ ਅੰਦਰ ਤਾਂ ਲਿਆਉਂਦੇ।
ਜਾਂ ਤੂੰ ਹੀ ਲੈ ਕੇ ਆ, ਹੁਣ ਆਪਦੀ ਗਲਤੀ ਦਾ ਪਛਤਾਵਾ ਕਰ।
ਮੈਂ ਲੈ ਕੇ ਆਉਣੀ ਕੋਈ ਨਹੀਂ। ਤੁਸੀਂ ਉੱਥੇ ਕਾਹਤੋਂ ਬੈਠ ਗਏ ਗਰਮੀ 'ਚ? ਤੁਸੀਂ ਬਿਮਾਰ ਸੀ, ਇੱਥੇ ਬਹਿ ਜਾਂਦੇ ਹੋ ਆ ਕੇ। ਮੈਂ ਵੀ ਬਹਿ ਜਾ ਇੱਥੇ। ਇੱਧਰ ਹੀ। ਸੁੱਖੀ ਨੇ ਦੱਸਿਆ, ਕਹਿੰਦਾ ਮੈਂ ਮਾਨਸਾ ਤੋਂ ਆਉਂਦਾ ਸੀ ਨਾ, ਤੁਸੀਂ ਬੱਸ ਸਟੈਂਡ ਤੇ ਬੈਠੇ ਸੀਗੇ। ਮੈਨੂੰ ਤਾਂ ਇਹ ਹੋਇਆ ਸੀ, ਮੈਂ ਕਿਹਾ ਤੁਸੀਂ ਬੱਸ ਤੇ ਬੱਸ ਹੋਣੇ, ਮੈਂ ਕਿਹਾ ਕਿਹੜੇ ਮਾਮੇ ਨੂੰ ਫੋਨ ਕਰਕੇ ਪੁੱਛਾਂਗੇ ਵੀ ਆਪ ਨੂੰ ਸ਼ਰਮ ਆਉਂਦੀ ਹੈ ਨਾ, ਅਗਲਾ ਕਹੂਗਾ ਲੈ ਹੁਣ ਤਾਂ ਪਹਿਲਾਂ ਤਾਂ ਭੇਜਤਾ, ਹੁਣ ਐਡੀ ਛੇਤੀ ਇਹਨੂੰ ਮੋਹ ਆਉਣ ਲੱਗ ਗਿਆ ਸੱਸ। ਮੰਮੀ, ਮੇਰੇ ਤੋਂ ਨਾ ਗਲਤੀ ਹੋ ਗਈ, ਮੈਂ ਤੁਹਾਨੂੰ ਘਰੋਂ ਬਾਹਰ ਕੱਢਤਾ। ਹੁਣ ਬਿਮਾਰੀ ਕਿਹੜਾ ਆਪਣੇ ਹੱਥ 'ਚ ਫੜੀ ਹੈ ਨਾ, ਤਾਂ ਕਦੋਂ ਵੀ ਆ ਸਕਦੀ ਹੈਗੀ।
ਕੋਈ ਨੀ ਪੁੱਤ, ਤੈਨੂੰ ਤੇਰੀ ਗਲਤੀ ਦਾ ਅਹਿਸਾਸ ਹੋ ਗਿਆ।
ਹਾਂ, ਹੋਰ ਮੈਨੂੰ ਤਾਂ ਇਹ ਹੋਇਆ ਸੀ, ਮੈਂ ਕਿਹਾ ਤੁਸੀਂ ਬਾਗ ਨਾ ਗਏ ਹੁਣ। ਵਧੀਆ ਕੀਤਾ ਸੁੱਖੀ ਨੇ ਜਿਹੜਾ ਤੁਹਾਨੂੰ ਲੈ ਆਇਆ, ਨਾਲੇ ਮੈਨੂੰ ਇਹਨਾਂ ਨੇ ਸਮਝਾਤਾ।
ਮੈਂ
ਹੁਣ ਮੇਰੀ ਅਕਲ ਤੇ ਪਰਦਾ ਪਹਿਲੇ ਹੀ ਪੈ ਗਿਆ ਸੀ, ਹੁਣ ਮੇਰੀ ਅੱਖਾਂ ਖੁੱਲ ਗਈਆਂ।
ਚੱਲ ਅੱਖਾਂ ਖੁੱਲ ਗਈਆਂ ਪੁੱਤ, ਹੁਣ ਗਾਹਾਂ ਤੋਂ ਬਸ ਆਪਦਾ ਦੇਖ ਕੇ ਧਿਆਨ ਨਾਲ ਬੋਲਿਆ ਕਰ। ਇਹ ਬਿਮਾਰੀ ਠਮਾਰੀ ਕਿਸੇ ਦੇ ਸਹਾਰੇ ਨਹੀਂ ਹੁੰਦੀ ਹੈਗੀ।
ਨਾ ਹਾਂ। ਹੋਰ ਮੰਮੀ, ਮੈਂ ਤੁਹਾਨੂੰ ਹੀ ਸੁਣਾਈ ਗਈ ਇੰਨਾ ਕੁਛ, ਮੇਰੇ ਤੋਂ ਗਲਤੀ ਹੋ ਗਈ।
ਚੱਲ ਠੀਕ ਆ ਪੁੱਤ, ਕੋਈ ਨੀ।
ਨਾਲੇ ਅੱਜ ਮੈਂ ਮਾਨਸਾ ਤੋਂ ਟੈਸਟ ਕਰਵਾਇਆ ਮੰਮੀ ਦਾ।
ਅੱਛਾ।
ਹਾਂ, ਮੈਂ ਖੂਨ ਦਾ ਸੈਂਪਲ ਲੈ ਗਿਆ ਸੀਗਾ ਆਪਣੇ ਪਿੰਡ ਵਾਲੇ ਡਾਕਟਰ ਤੋਂ ਕਢਵਾ ਕੇ। ਉਹ ਕਹਿੰਦਾ ਜੀ ਮਾਨਸਾ ਤੋਂ ਰਿਪੋਰਟ ਫੜ ਲਈ।
ਅੱਛਾ ਅੱਛਾ।
ਉਹ ਰਿਪੋਰਟ ਦੇ ਵਿੱਚ ਕੁਝ ਨਹੀਂ ਆਇਆ ਹੈਗਾ, ਸਿਰਫ ਇੱਕ ਨਾਰਮਲ ਜੀ ਮਲੇਰੀਆ ਦੀ ਸ਼ਿਕਾਇਤ ਆਈ ਹੈ।
ਅੱਛਾ ਮਾਮਾ।
ਉਹਦੇ ਕਰਕੇ ਖੰਘ ਜ਼ੁਕਾਮ ਹੋ ਗਿਆ ਸੀਗਾ ਮੰਮੀ ਨੂੰ।
ਹੋਰ ਚਲੋ ਵਧੀਆ ਗਾ, ਕੋਈ ਹੋਰ ਨੀ ਬਿਮਾਰੀ ਹੈਗੀ। ਚਲੋ ਇਹ ਤਾਂ ਆਰਾਮ ਆਈ ਹੋਊ, ਹੁਣ ਰੈਸਟ ਕੀਤੀ ਨਾ ਪ੍ਰੋਪਰ।
ਹਾਂ, ਉਹ ਉਹਨਾਂ ਨੇ ਦਿੱਤੀ ਹੈ 7 ਦਿਨਾਂ ਦੀ ਦਵਾਈ। ਕਹਿੰਦੇ 7 ਦਿਨਾਂ ਦੇ ਵਿੱਚ ਕਹਿੰਦੇ ਟੱਲੀ ਵਰਗੀ ਹੋ ਜੂਗੀ ਮਾਂ, ਤੇ ਕੋਈ ਬਿਮਾਰੀ ਨਹੀਂ ਰਹਿਣੀ ਹੈਗੀ, ਸਾਰੀ ਖੰਘ ਖਤਮ ਹੋ ਜੂਗੀ।
ਅੱਛਾ ਅੱਛਾ। ਅੱਛਾ। ਚਲੋ ਮੰਮੀ, ਤੁਸੀਂ ਅੰਦਰ ਜਾਓ, ਮੈਂ ਤੁਹਾਡੇ ਵਾਸਤੇ, ਤੁਸੀਂ ਦਵਾਈ ਲੈ ਲਿਓ, ਜੇ ਕੁਝ ਖਾਣਾ ਪੀਣਾ ਉਹ ਦੱਸ ਦਿਓ ਪਹਿਲਾਂ, ਮੈਂ ਉਹ ਬਣਾ ਲਿਆਉਂਦੀ, ਬਾਅਦ ਚ ਦਵਾਈ ਲੈ ਲਿਓ।
ਕੋਈ ਨੀ ਪੁੱਤ, ਇਹਨੇ ਮੈਂ ਆਰਾਮ ਕਰ।
ਹਾਂ, ਕਰ ਲਓ, ਚਲੋ ਠੀਕ। ਚਾਹ ਬਣਾਵਾਂ, ਤੁਸੀਂ ਪੀਓਗੇ?
ਹਾਂ, ਚਾਹ ਬਣਾ।
ਚਲ ਮੈਂ ਕੱਪੜੇ ਅੰਦਰ ਰੱਖਿਆ ਮੰਮੀ ਨੇ।
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਨੇ ਸਾਡੀ ਵੀਡੀਓ ਦੇਖ ਹੀ ਲਈ ਹੋਊਗੀ, ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਸਾਡੀ ਐਕਟਿੰਗ ਕਿਵੇਂ ਲੱਗੀ, ਸਾਡੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਕਿ ਵੀਰ ਸਾਡੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਕਿਰਪਾ ਕਰਕੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਜਿਨ੍ਹਾਂ ਨੇ ਪਿਛਲੀਆਂ ਵੀਡੀਓ ਤੇ ਸੋਹਣੇ ਸੋਹਣੇ ਕਮੈਂਟ ਕਰੇ ਆ, ਹੁਣ ਉਹਨਾਂ ਦੀ ਵਾਰੀ। Gurikki Singh, Daljit Kaur USA, Divanjot, Aman Bhullar, Karan Singh, Gurpreet Preeti, Hargun Jindal, Rinku Rani, Gurfateh Singh, Manjot Kaur Mansa, Sandeep Kaur Talian, Amar Patiala, Gurjot Singh, Tarsem Singh Talian, Ram Talian, Jagga Mansa. ਬਹੁਤ ਬਹੁਤ ਧੰਨਵਾਦ ਜੀ ਸੋਹਣੇ ਸੋਹਣੇ ਕਮੈਂਟ ਕਰਨ ਵਾਸਤੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ।